ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸੂਟ ਸਪੈਸ਼ਲ ਆਪਾਂ ਰੱਖੜੀ ਲਈ ਰੈਡੀ ਕੀਤੇ ਆ। ਇਹ ਤੁਸੀਂ ਸਾਡੇ ਤੋਂ ਇਦਾਂ ਹੀ ਬਾਏ ਕਰ ਸਕਦੇ ਹੋ। ਨਿਊ ਨਿਊ ਡਿਜ਼ਾਈਨ ਆਪਣੇ ਰੈਡੀ ਹੋਏ ਆ, ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਕੀਤੇ ਆ ਤੇ ਡਿਸਕਾਊਂਟ ਪ੍ਰਾਈਸ ਤੇ ਰਹਿਣਗੇ। ਸਾਡੇ ਤੋਂ ਸਟਿਚ ਵੀ ਕਰਾ ਸਕਦੇ ਹੋ ਤੇ ਵਿਦਆਊਟ ਸਟਿਚਿੰਗ ਵੀ ਤੁਸੀਂ ਲੈ ਸਕਦੇ ਹੋ ਤੇ ਇਹ ਵਿਦਆਊਟ ਦੁਪੱਟਾ ਰਹਿਣਗੇ। ਇਹ ਆਪਣਾ ਫਰਸਟ ਸੂਟ ਰਹੂਗਾ ਜੀ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਆ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਨਾ, ਕਿਉਂਕਿ ਤੁਸੀਂ ਕਾਲ ਕਰਦੇ ਹੋ ਇਦਾਂ ਪਤਾ ਨਹੀਂ ਲੱਗਦਾ ਜੀ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ, ਤਾਂ ਤੁਸੀਂ ਪਲੀਜ਼ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ। ਇਹ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਸੈਲਫ ਲਾਈਨਿੰਗ ਆਉਂਦੀ ਹੈ ਇਹਦੇ ਵਿੱਚ। ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਸ਼ੇਡ ਹੈ ਤੇ ਬਹੁਤ ਹੀ ਪਿਆਰਾ ਜਿਹਾ ਇਹ ਫੈਬਰਿਕ ਹੈ। ਉੱਪਰ ਆਪਾਂ ਡਿਫਰੈਂਟ ਜਿਹਾ ਵਰਕ ਕੀਤਾ ਇਦਾਂ। ਇਹਦੇ ਘੇਰੇ ਦਾ ਕੰਮ ਰਹੂਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਆਪਾਂ। ਕਲਰ ਕੰਬੀਨੇਸ਼ਨ ਵੀ ਤੁਸੀਂ ਚੈੱਕ ਕਰੋ, off white, mustard, dark light maroon ਦਾ ਟੱਚ ਦਿੱਤਾ ਆਪਾਂ। ਪੱਤੀਆਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਵਰਕ ਕੀਤਾ ਆਪਾਂ ਇਹਦੇ ਉੱਪਰ। ਇਹਦਾ ਪੂਰਾ ਘੇਰਾ ਰਹੂਗਾ ਜੀ, ਇਹ ਘੇਰੇ ਤੇ ਕੰਮ ਆ ਜਾਊਗਾ ਇਹ। ਐਂਡ ਇਹ ਕੰਮ ਰਹੂਗਾ ਜੀ, ਇਹਦੀਆਂ ਹੈਵੀ ਆਪਾਂ ਨੇ ਸਲੀਵਸ ਰੱਖੀਆਂ, ਇਹ ਸਲੀਵਸ ਤੇ ਕੰਮ ਆ ਜਾਣਾ। ਹੈਵੀ ਸਲੀਵਸ ਰੈਡੀ ਹੋਈਆਂ, ਪੂਰੀ ਆਪਣੀ ਸ਼ੋਲਡਰ ਤੱਕ ਕੰਮ ਆਊਗਾ ਸਲੀਵਸ ਦੇ ਉੱਪਰ। ਠੀਕ ਹੈ ਜੀ। ਫੈਬਰਿਕ ਵੀ ਇਹ ਬਹੁਤ ਪਿਆਰਾ ਜਿਹਾ ਫੈਬਰਿਕ ਆ। ਇਹ ਬੇਸ ਇਹ ਕਾਟਨ ਹੀ ਹੈ ਜੀ, ਬਟ ਥੋੜੀ ਇਹਦੇ ਚ ਸ਼ਾਈਨ ਵੀ ਹੈ। ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਇਹ ਆ ਗਈ ਜੀ ਸ਼ਰਟ ਐਂਡ ਇਹਦੀ ਸਲੀਵਸ ਤੇ ਕੰਮ ਆ ਗਿਆ। 2.5 ਮੀਟਰ ਦੀ ਇਹਦੇ ਨਾਲ ਬਾਟਮ ਰਹੂਗੀ। ਉਹ ਐਕਚੁਅਲੀ ਜਦੋਂ ਵਰਕ ਕਰਦੇ ਆ ਤਾਂ ਹਾਫ ਹਾਫ ਕਰ ਦਿੰਦੇ ਆ, ਇਸ ਕਰਕੇ 2.5 ਦੀ ਬਾਟਮ ਆਊਗੀ। 5 ਮੀਟਰ ਪੂਰਾ ਫੈਬਰਿਕ ਰਹੂਗਾ ਇਹ ਤੇ ਬਹੁਤ ਪਿਆਰਾ ਜਿਹਾ ਕੰਮ ਕੀਤਾ ਇਹਦੇ ਉੱਪਰ। ਇਹਦੇ ਨਾਲ ਤੁਸੀਂ ਦੁਪੱਟਾ ਪਲੇਨ, ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਪਿਓਰ ਦਾ, ਸੈਮੀ ਦਾ, ਉਹ ਤੁਹਾਡੀ ਚੋਇਸ ਹੈ। ਕੰਮ ਵੀ ਇਹਦੇ ਉੱਪਰ ਬਹੁਤ ਪਿਆਰਾ ਹੋਇਆ। ਜਿੱਦਾਂ ਹੁਣ ਆਪਣਾ ਰੱਖੜੀ ਦਾ ਤਿਉਹਾਰ ਆ ਰਿਹਾ ਤਾਂ ਉਹਦੇ ਲਈ ਇਹ ਆਪਣਾ ਬੈਸਟ ਆਪਸ਼ਨ ਰਹੂਗਾ, ਕਿਉਂਕਿ ਬਹੁਤ ਪਿਆਰਾ ਜਿਹਾ ਇਹ ਸੈਮੀ ਫਾਰਮਲ ਜਿਹਾ ਆਪਣਾ ਸੂਟ ਰੈਡੀ ਹੋਊਗਾ। ਜਦੋਂ ਇਹਦੀ ਸਟਿਚਿੰਗ ਹੋ ਗਈ, ਸਟਿਚਿੰਗ ਸਟਾਈਲ 'ਚ ਵੀ ਥੋੜਾ ਡਿਜ਼ਾਈਨ ਦੇ ਕੇ, ਤਾਂ ਬਹੁਤ ਪਿਆਰਾ ਜਿਹਾ ਇਹ ਸੂਟ ਰੈਡੀ ਹੋਊਗਾ। ਤੁਹਾਡੀ ਚੋਇਸ ਹੈ, ਤੁਸੀਂ ਟਾਈ ਡਾਈ ਵੀ ਕਰ ਸਕਦੇ ਹੋ ਐਂਡ ਪਲੇਨ ਵੀ ਰੱਖ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਲੀਲਨ ਫੈਬਰਿਕ ਦੇ ਉੱਪਰ ਆ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਡਿਫਰੈਂਟ ਜਿਹਾ ਸ਼ੇਡ ਆ। ਇਹਦੇ ਉੱਪਰ ਆਪਾਂ ਘੇਰੇ ਤੇ ਕੰਮ ਦਿੱਤਾ ਸਿੰਗਲ ਕਲਰ ਦੇ ਨਾਲ। ਆਪਾਂ ਬੇਸ ਦਾ ਇੱਕ ਨੰਬਰ ਡਾਰਕ ਕਲਰ ਨਾਲ ਆਪਾਂ ਪੂਰਾ ਇਹਦਾ ਘੇਰੇ ਤੇ ਕੰਮ ਕੀਤਾ ਹੋਇਆ। ਸਿੰਗਲ ਟਾਂਕੇ ਦਾ ਕੰਮ ਰਹੂਗਾ, ਵਿੱਚ ਜਰੀ ਐਡ ਔਨ ਕੀਤੀ ਹੋਈ ਆ। ਇਹਦਾ ਘੇਰਾ ਆ ਗਿਆ ਐਂਡ ਇਹਦੇ ਸਲੀਵਸ ਤੇ ਵੀ ਕੰਮ ਰਹੂਗਾ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਇਦਾਂ ਪੂਰਾ ਆਪਾਂ ਸਕੈਲਪਿੰਗ ਦੇ ਕੇ ਪੂਰਾ ਇੱਕ ਬੰਚ ਸਲੀਵਸ ਤੇ ਦਿੱਤਾ ਹੋਇਆ।
ਠੀਕ ਹੈ ਜੀ, ਕਲਰ ਇਹ ਵੀ ਬਹੁਤ ਪਿਆਰਾ ਆ, ਲੀਲਨ ਫੈਬਰਿਕ ਰਹੂਗਾ, ਕਲਰ ਬਹੁਤ ਪਿਆਰਾ ਜੀ। ਇਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਰੱਖ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਦੁਪੱਟਾ ਇਹਦੇ ਨਾਲ ਬੇਸ ਹੀ ਵਧੀਆ ਲੱਗੂਗਾ ਜਾਂ ਆਪਾਂ ਡਾਰਕ ਕਲਰ ਰੱਖ ਸਕਦੇ ਹਾਂ ਜਿਹੜਾ ਆਪਣੇ ਵਰਕ ਦੇ ਵਿੱਚ ਆ। ਆਪਣਾ ਸੈਕਿੰਡ ਸੂਟ ਆ ਗਿਆ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਬਟਰ ਕਾਟਨ ਦੇ ਉੱਪਰ ਰਹੂਗਾ ਜੀ, ਬਟਰ ਕਾਟਨ ਫੈਬਰਿਕ ਰਹੂਗਾ। ਇਹ ਬਹੁਤ ਪਿਆਰਾ ਜਿਹਾ ਸ਼ੇਡ ਹੈ, ਸੀ ਗ੍ਰੀਨ ਜਿਹੀ ਟੋਨ। ਤੇ ਇਹਦੇ ਉੱਪਰ ਆਪਾਂ ਜਿਹੜੇ ਕਲਰ ਦਿੱਤੇ ਆ, ਤੁਸੀਂ ਚੈੱਕ ਕਰੋ। ਟੋਟਲੀ ਸਿੰਗਲ ਟਾਂਕੇ ਦਾ ਕੰਮ ਰਹੂਗਾ ਜੀ। ਇਹਦੇ ਵਿੱਚ ਆਪਾਂ ਫੈਬਰਿਕ ਦਾ ਹੀ ਡਾਰਕ ਕਲਰ ਲੈ ਕੇ ਐਂਡ ਲਾਈਟ ਜਿਹਾ ਪੀਚ ਪਿੰਕ ਕਲਰ ਦੇ ਕੇ ਕੰਬੀਨੇਸ਼ਨ ਦਿੱਤੀ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਡਿਜ਼ਾਈਨ 'ਚ ਆਪਣੇ ਕਾਫੀ ਸੂਟ ਰੈਡੀ ਵੀ ਹੋਏ ਸੀ, ਤੁਸੀਂ ਸਟਿਚ ਸੂਟ ਵੀ ਦੇਖੇ ਹੋਣੇ ਆਪਣੇ। ਹਾਂਜੀ, ਇਹਦੇ 'ਚ ਕਲੀਆਂ ਦਾ ਪੈਨਲ ਦਿੱਤਾ ਆਪਾਂ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਜਰੀ ਵੀ ਐਡ ਔਨ ਕੀਤੀ ਆ, ਤਾਂ ਪੂਰਾ ਸਿੰਗਲ ਦਾ ਕੰਮ ਰਹੂਗਾ। ਕਲਰ ਬਹੁਤ ਹੀ ਪਿਆਰੇ ਜਿਹੇ ਆਪਾਂ ਇਹਦੇ ਵਿੱਚ ਦਿੱਤੇ ਹੋਏ ਆ। ਇਹ ਕਲੀਆਂ ਦੇ ਵਿੱਚ ਆ ਜਾਂਦਾ ਜੀ। ਇਹਦਾ ਘੇਰਾ ਤੁਸੀਂ 20, 21 ਤੋਂ ਲੈ ਕੇ 25, 26 ਤੱਕ ਇਹਦਾ ਘੇਰਾ ਰੈਡੀ ਹੋ ਸਕਦਾ ਆ। ਠੀਕ ਹੈ ਜੀ, ਇਦਾਂ ਕਲੀਆਂ ਆ ਜਾਣਗੀਆਂ ਫਰੰਟ ਦੇ ਉੱਪਰ ਐਂਡ ਇਹਦੇ ਬੈਕ ਤੇ ਆਪਾਂ ਇਦਾਂ ਪੂਰੇ ਬੂਟੀ ਐਡ ਔਨ ਕੀਤੀ ਹੋਈ ਆ। ਇਹ ਬੈਕ ਆ ਗਈ ਜੀ, ਬੈਕ ਤੇ ਪੂਰੇ ਚ ਬੂਟੀ ਆ ਜਾਊਗੀ। ਕਲਰ ਬਹੁਤ ਪਿਆਰਾ ਹੈ ਜੀ ਇਹ ਵੀ ਐਂਡ ਫੈਬਰਿਕ ਵੀ। ਇਹ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਾ ਸਕਦੇ ਹੋ, ਬਾਕੀ ਤੁਹਾਡੀ ਨੀਡ ਹੈ ਤੁਸੀਂ ਸਟਿਚਿੰਗ ਵਿਦ ਲਾਈਨਿੰਗ ਕਰਾਉਣੀ ਆ। ਇਹਦਾ ਸਲੀਵਸ ਆ ਗਈਆਂ ਜੀ, ਸਲੀਵਸ ਤੇ ਹੈਵੀ ਕੰਮ ਕੀਤਾ ਆਪਾਂ। ਇਹ ਸਲੀਵਸ ਦਾ ਕੰਮ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਐਂਡ ਹਰ ਚੀਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕਲਰ ਕੰਬੀਨੇਸ਼ਨ। ਇਹਦੀਆਂ ਸਲੀਵਸ ਦਾ ਕੰਮ ਆ ਗਿਆ। ਫਰੰਟ ਤੇ ਕਲੀਆਂ ਆ ਗਈਆਂ ਜੀ, ਸਲੀਵਸ ਹੈਵੀ ਆ ਗਈਆਂ ਐਂਡ ਬੈਕ ਤੇ ਇਹਦੇ ਬੂਟੀ ਰਹੂਗੀ। ਬਟਰ ਕਾਟਨ ਦਾ ਇਹ ਫੈਬਰਿਕ ਰਹੂਗਾ ਜੀ। ਸੀ ਗ੍ਰੀਨ ਜਿਹੀ ਟੋਨ ਦਾ ਕਲਰ ਆ। ਕਲਰ ਪ੍ਰੋਪਰ ਕਈ ਵਾਰ ਵੀਡੀਓ 'ਚ ਨਹੀਂ ਆਉਂਦੇ, ਬਟ ਇਹ ਬਹੁਤ ਪਿਆਰਾ ਜਿਹਾ ਸ਼ੇਡ ਆ। ਇਹਦੇ ਨਾਲ ਦੁਪੱਟਾ ਤੁਸੀਂ ਟਾਈ ਐਂਡ ਡਾਈ ਰੱਖ ਸਕਦੇ ਹੋ, ਕਿਉਂਕਿ ਟਾਈ ਐਂਡ ਡਾਈ ਦੁਪੱਟਾ ਇਹਦੇ ਨਾਲ ਬਹੁਤ ਪਿਆਰਾ ਲੱਗੂਗਾ। ਨੈਕਸਟ ਸੂਟ ਆ ਜਾਊਗਾ ਜੀ ਆਪਣਾ ਇਹ ਵਾਲਾ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਤੇ ਸੈਮੀ ਫਾਰਮਲ ਜਿਹਾ ਆਪਣਾ ਸੂਟ ਇਹ ਵੀ ਰੈਡੀ ਹੋਊਗਾ ਜੀ। ਇਹ ਮੋਡਾਲ ਦਾ ਫੈਬਰਿਕ ਰਹੂਗਾ ਜੀ, ਥੋੜੀ ਇਹਦੇ ਵਿੱਚ ਸ਼ਾਈਨ ਹੈ ਇਦਾਂ। ਠੀਕ ਹੈ ਜੀ, ਸੈਮੀ ਫਾਰਮਲ ਇਹ ਆਪਣਾ ਸੂਟ ਰੈਡੀ ਹੋਊਗਾ। ਬਹੁਤ ਪਿਆਰਾ ਜਿਹਾ ਇਹਦੇ ਉੱਪਰ ਵੀ ਆਪਾਂ ਕੰਮ ਕੀਤਾ ਆ। ਸਿੰਗਲ ਕਲਰ ਦਾ ਆਪਾਂ ਇਹਨੂੰ ਟੱਚ ਦਿੱਤਾ ਵਰਕ ਦਾ, ਜੋ ਕਿ ਇਹਦੇ ਨਾਲ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹਦਾ ਘੇਰਾ ਆ ਗਿਆ ਜੀ ਐਂਡ ਕਲੀਆਂ ਦਾ ਪੈਨਲ ਆ ਜਾਊਗਾ। ਘੇਰੇ ਤੇ ਇਦਾਂ ਅੰਬੀ ਟਾਈਪ ਆ ਜਾਊਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਉੱਪਰ ਤੱਕ ਕਲੀਆਂ ਆ ਜਾਣਗੀਆਂ। ਬਾਕੀ ਨੈਕ ਆਪਾਂ ਡਿਜ਼ਾਈਨ ਕਰ ਸਕਦੇ ਹਾਂ ਜਾਂ ਸਟਿਚਿੰਗ ਦੇ ਵਿੱਚ। ਇਦਾਂ ਹੈਵੀ ਇਹਦਾ ਘੇਰਾ ਆ ਗਿਆ। ਇਹ ਆ ਗਿਆ ਜੀ ਇਹਦਾ ਬੈਕ ਘੇਰਾ। ਇਹਦੇ ਬੈਕ ਦੇ ਉੱਪਰ ਵੀ ਆਪਾਂ ਸੇਮ ਕੰਮ ਦਿੱਤਾ ਹੈ। ਬੈਕ ਆ ਜੂਗੀ ਇਹਦੀ, ਕਲੀਆਂ ਆ ਜਾਣਗੀਆਂ ਫਰੰਟ ਐਂਡ ਬੈਕ। ਸਿਰਫ ਫਰੰਟ ਤੇ ਆਪਾਂ ਇੱਥੇ ਅੰਬੀ ਐਡ ਆਨ ਕੀਤੀ ਹੋਈ ਹੈ, ਬੈਕ ਤੇ ਆਪਾਂ ਅੰਬੀ ਐਡ ਆਨ ਨਹੀਂ ਕੀਤੀ, ਬਾਕੀ ਸੇਮ ਕੰਮ ਰਹੂਗਾ ਬੈਕ ਤੇ ਵੀ। ਤੇ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਇਹਦੀਆਂ ਬਾਰਡਰ ਦੇ ਕੇ ਆਪਾਂ ਨੀਚੇ ਇਦਾਂ ਬਾਰਡਰ ਦਿੱਤਾ ਹੋਇਆ ਤੇ ਇਹ ਅੰਬੀ ਐਡ ਆਨ ਕੀਤੀ, ਆਪਣੇ ਸ਼ੋਲਡਰ ਕੋਲੇ ਆਊਗੀ ਜਦ ਇਹ ਸ਼ੋਲਡਰ ਤੇ ਕੰਮ ਆ ਜਾਊਗਾ ਆਪਣਾ। ਤੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਤੇ ਬਹੁਤ ਹੀ ਪਿਆਰਾ ਜਿਹਾ ਇਹ ਫੈਬਰਿਕ ਵੀ ਰਹੂਗਾ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਲਾਈਨਿੰਗ ਲਗਾ ਕੇ ਸਟਿਚਿੰਗ ਕਰੋਗੇ ਤਾਂ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਆਪਣਾ ਰੈਡੀ ਹੋਣਾ। ਕਲਰ ਵੀ ਬਹੁਤ ਪਿਆਰਾ ਹੈ। ਇਹ ਆ ਗਈ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਆਪਾਂ ਬਾਰਡਰ ਦਿੱਤਾ ਹੋਇਆ ਇੱਦਾਂ, ਇਹ ਸਲਵਾਰ ਤੇ ਕੰਮ ਆ ਜਾਊਗਾ। ਦੁਪੱਟਾ ਤੁਹਾਡੀ ਆਪਣੀ ਚੁਆਇਸ ਹੈ ਜੀ, ਤੁਸੀਂ ਪਿਓਰ ਚਨੌਨ ਦਾ, ਸੈਮੀ ਜੋ ਵੀ ਰੱਖਣਾ ਚਾਹੁੰਦੇ ਹੋ, ਉਹ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਬਾਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਵਿਦ ਦੁਪੱਟਾ ਤੁਹਾਨੂੰ ਕਿਹੜਾ ਦੁਪੱਟਾ ਚਾਹੀਦਾ, ਉਹਦੇ ਦੁਪੱਟੇ ਦੇ ਅਕੋਰਡਿੰਗ ਮੈਂ ਤੁਹਾਨੂੰ ਪ੍ਰਾਈਸ ਦਵਾਂਗੀ, ਠੀਕ ਹੈ ਜੀ। ਜਿਹੜਾ ਵਰਕ ਤੁਸੀਂ ਦੇਖ ਰਹੇ ਹੋ, ਇਹ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਆ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਕਲਰਾਂ ਤੇ ਰੈਡੀ ਕਰਵਾ ਸਕਦੇ ਹੋ। ਫੈਬਰਿਕ ਵੀ ਆਪਣੀ ਚੁਆਇਸ ਦਾ ਰੱਖ ਸਕਦੇ ਹੋ। ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ, ਕਲਰ ਵੀ ਇਹ ਬਹੁਤ ਪਿਆਰਾ ਸੀਗਾ। ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਲੀਲਨ ਫੈਬਰਿਕ ਰਹੂਗਾ ਜੀ, ਮੋਵ ਜਿਹੀ ਟੋਨ ਦਾ ਕਲਰ ਆ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ ਜੀ। ਲੀਲਨ ਫੈਬਰਿਕ ਰਹੂਗਾ। ਇਹ ਆਪਣੇ ਕਾਫੀ ਸੂਟ ਰੈਡੀ ਹੁੰਦੇ ਆ ਇਹ ਡਿਜ਼ਾਈਨ ਦੇ ਵਿੱਚ ਵੀ। ਇਹਦਾ ਨੈਕ ਦਾ ਕੰਮ ਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਦਾ ਕੰਮ ਆ ਗਿਆ। ਕੁੜਤਾ ਪੱਟੀ ਨੈਕ ਦੇ ਕੇ ਆਪਾਂ ਇਦਾਂ ਬੰਚ ਦਿੱਤੇ ਹੋਏ ਆ, ਇਹ ਨੈਕ ਦੇ ਨੀਚੇ ਆ ਜਾਊਗਾ, ਠੀਕ ਹੈ ਜੀ। ਇਦਾਂ ਇਹਦਾ ਨੈਕ ਦਾ ਡਿਜ਼ਾਈਨ ਹੈ। ਘੇਰੇ ਦੇ ਉੱਪਰ ਇਹਦੇ ਕੰਮ ਨਹੀਂ ਜੀ, ਘੇਰਾ ਆਪਾਂ ਲੇਸਿਸ ਨਾਲ ਡਿਜ਼ਾਈਨ ਕਰਦੇ ਆ ਇਹਦਾ। ਐਂਡ ਇਹ ਆ ਗਿਆ ਇਹਦੀਆਂ ਸਲੀਵਸ ਦੇ ਉੱਪਰ ਪੂਰਾ ਬੰਚ ਦਿੱਤਾ ਹੋਇਆ। ਕਲਰ ਇਹ ਬਹੁਤ ਪਿਆਰਾ ਹੈ, ਲੀਲਨ ਫੈਬਰਿਕ ਰਹੂਗਾ ਜੀ। ਦੁਪੱਟਾ ਵੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਰੈਡੀ ਹੋ ਜਾਊਗਾ। ਤੁਸੀਂ ਕੋਈ ਵੀ ਪਲੇਨ ਦੁਪੱਟਾ ਵੀ, ਤੁਸੀਂ ਇਹਦੇ ਨਾਲ ਪਲੇਨ ਵੀ ਰੱਖ ਸਕਦੇ ਹੋ ਐਂਡ ਟਾਈ ਐਂਡ ਡਾਈ ਦਾ ਦੁਪੱਟਾ ਵੀ ਰੱਖ ਸਕਦੇ ਹੋ। ਰੀਜ਼ਨੇਬਲ ਪ੍ਰਾਈਸ 'ਚ ਇਹ ਸੂਟ ਰੈਡੀ ਹੁੰਦੇ ਆ, ਠੀਕ ਹੈ ਜੀ। ਤੇ ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਡਿਜ਼ਾਈਨ ਵੀ ਆਪਣਾ ਸੁਪਰ ਹਿੱਟ ਰਿਹਾ ਜੀ, ਬਹੁਤ ਆਪਣੇ ਇਹਦੇ ਵਿੱਚ ਸੂਟ ਰੈਡੀ ਹੋਏ ਆ। ਕਲਰ ਤੁਸੀਂ ਚੈੱਕ ਕਰੋ, ਪਿਸਤਾ ਜਿਹਾ ਗ੍ਰੀਨ, ਇਹ ਵੀ ਬਹੁਤ ਪਿਆਰਾ ਸ਼ੇਡ ਆ। ਇਹਦੇ ਉੱਪਰ ਵੀ ਆਪਾਂ ਘੇਰੇ ਤੇ ਕੰਮ ਦਿੱਤਾ। ਇਹ ਆ ਗਿਆ ਜੀ ਇਹਦਾ ਘੇਰਾ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ। ਪੂਰੇ ਕਾਰਨਰ ਤੇ ਆਪਾਂ ਇਦਾਂ ਬੰਚ ਦਿੱਤੇ ਹੋਏ ਆ। ਇਹ ਜਦ ਰੈਡੀ ਹੋਊਗਾ ਤਾਂ ਬਹੁਤ ਪਿਆਰਾ ਲੱਗੂਗਾ, ਠੀਕ ਹੈ ਜੀ। ਇਹ ਐਕਚੁਅਲੀ ਆਪਣਾ ਗੋਲ ਘੇਰੇ ਦੇ ਵਿੱਚ ਵੀ ਰੈਡੀ ਹੋਇਆ ਸੀ, ਰਾਉਂਡ ਘੇਰਾ ਰੱਖ ਕੇ ਵੀ ਆਪਾਂ ਰੈਡੀ ਕੀਤਾ ਸੀ ਇਹ ਵਾਲਾ ਸੂਟ। ਨਾਰਮਲ ਵੀ ਰੱਖ ਸਕਦੇ ਹੋ, ਗੋਲ ਘੇਰਾ ਰੱਖ ਸਕਦੇ ਹੋ, ਤੁਹਾਡੀ ਚੁਆਇਸ ਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੇ ਲੱਗ ਰਹੇ ਆ। ਇਹ ਤੇ ਕੰਮ ਆ ਗਿਆ ਜੀ। ਇਹਦੀਆਂ ਸਲੀਵਸ ਤੇ ਪੂਰਾ ਬੰਚ ਦਿੱਤਾ ਹੋਇਆ ਆਪਾਂ, ਇਹ ਸਲੀਵਸ ਦਾ ਕੰਮ ਆ ਜਾਊਗਾ।
ਹਾਂਜੀ, ਕਲਰ ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ। ਬਾਕੀ ਤੁਸੀਂ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਲੀਲਨ ਫੈਬਰਿਕ ਹੈ ਜੀ ਇਹ ਵੀ। ਜਿੱਦਾਂ ਆਪਾਂ ਜੂਟ ਫੈਬਰਿਕ ਤੇ ਕਾਫੀ ਸੂਟ ਰੈਡੀ ਕੀਤੇ ਸੀ ਤਾਂ ਉਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏ ਆ। ਆਪਣੇ ਕੋਲ ਦੋ ਤਿੰਨ ਕਲਰ ਹੈਗੇ ਆ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਤੁਸੀਂ ਰੈਡੀ ਕਰਵਾਉਣਾ ਤਾਂ ਤੁਸੀਂ ਕਰਾ ਸਕਦੇ ਹੋ। ਇਹ ਬੇਬੀ ਪਿੰਕ ਕਲਰ ਆ ਜਾਊਗਾ ਜੀ। ਇਹ ਵੀ ਫਰੋਜੀ ਗ੍ਰੀਨ ਕਲਰ ਹੈ, ਬਹੁਤ ਪਿਆਰਾ ਜਿਹਾ ਸ਼ੇਡ ਹੈ। ਐਂਡ ਇਹ ਸਕਿਨ ਜਿਹੀ ਟੋਨ ਦਾ ਕਲਰ ਹੈ, ਬਹੁਤ ਪਿਆਰੇ ਜਿਹੇ ਸ਼ੇਡ ਹੈ ਤਿੰਨੋਂ, ਕਿਉਂਕਿ ਜੂਟ ਫੈਬਰਿਕ ਦੇ ਸਾਰੇ ਸ਼ੇਡ ਹੀ ਬਹੁਤ ਪਿਆਰੇ ਆਉਂਦੇ ਆ। ਇਹਨਾਂ ਦੇ ਉੱਪਰ ਆਪਾਂ ਵਰਕ ਕਰਕੇ ਸੂਟ ਰੈਡੀ ਕੀਤੇ ਸੀ, ਜੋ ਕਿ ਬਹੁਤ ਜ਼ਿਆਦਾ ਸਭ ਨੂੰ ਪਸੰਦ ਆਏ ਆ। ਕਿ ਕਾਫੀ ਮੈਨੂੰ ਮੈਸੇਜ ਆ ਰਹੇ ਸੀ ਕਿ ਇਹਨਾਂ ਦੇ ਕਲਰ ਸੈਂਡ ਕਰੋ, ਇਸ ਲਈ ਵੀਡੀਓ 'ਚ ਮੈਂ ਸ਼ੇਅਰ ਕੀਤੇ ਆ, ਸਿਰਫ ਇਹੀ ਕਲਰ ਨੇ ਆਪਣੇ ਕੋਲੇ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਆਪਣੇ ਸਾਰੇ ਸੂਟ ਡਿਸਕਾਊਂਟ ਪ੍ਰਾਈਸ ਤੇ ਰਹਿਣਗੇ। ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਇਹ ਸਾਰੇ ਵਿਦਆਊਟ ਦੁਪੱਟਾ ਸੂਟ ਨੇ ਜੀ। ਤੁਸੀਂ ਸਾਨੂੰ ਦੱਸ ਕੇ ਆਪਣੀ ਚੁਆਇਸ ਦੇ ਅਕੋਰਡਿੰਗ ਜੇ ਦੁਪੱਟਾ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਤਾਂ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।